ਤੂੰ ਕਲਕੀਆਂ ਵਾਲੇ ਨਾਲ ਰੁੱਸ ਕੇ ਜਾਏਂਗਾ ਕਿੱਥੇ? ਮੁਸਲਮਾਨ ਭਰਾ ਐ ਤੂੰ ਮੁਹੰਮਦ ਸਾਹਿਬ ਨਾਲ ਰੁੱਸ ਕੇ ਜਾਏਂਗਾ ਕਿੱਥੇ? ਹਿੰਦੂ ਵੀਰਾ ਤੂੰ ਰਾਮ ਕ੍ਰਿਸ਼ਨ ਨਾਲ ਰੁੱਸ ਕੇ ਕਿੱਥੇ ਜਾਏਂਗਾ? ਤੇ ਸਿੱਖੋ ਪਬਜਾ ਵਾਲੇ ਨਾਲ ਰੁੱਸ ਕੇ ਜਾਓਗੇ ਕਿੱਥੇ? ਡੀਐਨਏ ਨਹੀਂ ਬੋਲਣਾ ਤੇਰਾ ਤੂੰ ਜਾ ਬਣ ਜਾ ਕਿਸੇ ਚਰਚ ਚ ਵੜ ਜਾਈਂ ਪਰ ਤੇਰੇ ਡੀਐਨਏ ਨੇ ਕਹਿਣਾ ਗਲਤ ਹੋ ਗਿਆ ਕੁਝ। ਸੈੱਲ ਮੈਂਬਰੀ ਵੀ ਕੋਈ ਚੀਜ਼ ਐ। ਸੈੱਲ ਮੈਂਬਰੀ ਵੀ ਕੋਈ ਨਹੀਂ ਤੇਰੇ ਡੀਐਨਏ ਨੇ ਕਹਿਣਾ ਕੁਝ ਗਲਤ ਹੋ ਗਿਆ ਤੂੰ ਅਨੰਦਪੁਰ ਸਾਹਿਬ ਦੀ ਦੇਲ ਹੀ ਟੱਪੀ ਤੈਨੂੰ ਲੱਗਣਾ ਕੁਝ ਠੀਕ ਹੋਇਆ ਅੱਜ ਤੇਰੀ ਸੈੱਲ ਮੈਂਬਰੀ ਬੋਲੂ ਤੂੰ ਦਰਬਾਰ ਸਾਹਿਬ ਦੀ ਦੇਲ ਹੀ ਟੱਪੇਗਾ ਤੈਨੂੰ ਲੱਗਣਾ ਠੀਕ ਹੋਇਆ ਅੱਜ ਕੁਝ ਤੇ ਜਿੱਦਣ ਉਹ ਸੈੱਲ ਮੈਂਬਰ ਹੀ ਛੱਡ ਕੇ ਆਪਣਾ ਡੀਐਨਏ ਛੱਡ ਕੇ ਉਹ ਤੇਰੇ ਅੰਦਰ ਵਾਲੇ ਨੇ ਕਹਿਣਾ ਕੁਝ ਗਲਤ ਕਰ ਚੱਲੇ ਆ ਇਹ ਗੱਲ ਬਣੀ ਨਹੀਂ